ਕਿੰਗ ਜੈਂ ਦਾ ਕੋਈ ਵਸਤੂ ਕੀਤਾ ਕੋਲ ਬਗੈਣੇ ਪੜਿਆ ਉਹ ਮੰਨਦੇ ਉਹਨਾਂ ਨੇ ਕੀ ਦੇਵਾ ਦਾ ਕਿਸ ਤਰਿਕਾ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਅਦਸਰ ਤੇ ਦਿਸ਼ਾਂਤ ਦੇ ਸ਼ੇਠ ਪੰਜਾਬ ਪੁਲਿਸ ਵੱਲੋਂ ਜਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਜਿਹੜੀ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਇੱਕ ਇੰਟਰਸਟ ਏ ਸਨੇਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈ ਕੁਝ ਦਿਨ ਪਹਿਲਾਂ 29 ਨਵੰਬਰ ਨੂੰ ਆ ਇੱਕ ਚਾਹਲ ਨਗਰ ਫਗਵਾੜੇ ਦੇ ਵਿੱਚ ਇੱਕ ਬਹੁਤ ਹੀ ਸੈਂਸੇਸ਼ਨਲ ਸਨੇਚਿੰਗ ਹੋਈ ਸੀ ਜਿਹਦੇ ਵਿੱਚ ਇੱਕ ਲੇਡੀ ਦਾ ਮੰਗਲ ਸੂਤਰ ਨੂੰ ਸਨੇਚ ਕਰ ਲਿਆ ਸੀਗਾ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਆ ਜਿਹੜਾ ਮੁਕਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਸੀਗਾ ਅਤੇ ਮੁਕਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਜਿਹੜੀ ਸੀਆਈਏ ਦੀ ਟੀਮਸ ਤੇ ਹੋਰ ਟੀਮਾਂ ਜਿਹੜੀ ਡਿਪਿਊਟ ਕੀਤੀ ਗਈ ਸੀਗੀਆਂ ਇਨਵੈਸਟੀਗੇਸ਼ਨ ਕਰਦੇ ਹੋਏ ਸੀਸੀਟੀਵੀ ਫੁਟੇਜ ਟਰੈਕ ਕਰ ਦਿੱਤੇ ਹੋਰ ਇੰਟੈਲੀਜੈਂਸ ਤੇ ਮੱਧੇ ਨਜ਼ਰ ਲੱਗਤੇ ਹੋਏ ਆਪਾਂ ਜਿਹੜੇ ਕਪੂਰਥਲਾ ਪੁਲਿਸ ਨੇ ਦੋ ਦੋਸ਼ੀ ਜਿਹੜੇ ਰੈਸਟ ਕੀਤੇ ਹਨ ਜਿਹਦੇ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਾਜਵੀਰ ਪੁੱਤਰ ਓਮ ਸਿੰਘ ਵਾਸੀ ਅਲੀ ਨਗਰ ਥਾਣਾ ਜਿੰਚਾਨੀ ਥਾਣਾ ਜਿਲ੍ਹਾ ਸ਼ਾਮਲੀ ਯੂਪੀ ਅਤੇ ਦੂਜਾ ਮੰਗਲ ਪੁੱਤਰ ਸਤਪਾਲ ਅਨੀ ਨਗਰ ਦੇ ਰਹਿਣ ਵਾਲੇ ਹੈ ਥਾਣਾ ਸ਼ਾਮਲੀ ਦੇ ਮੋਢਲੀ ਪੁਛਕਿਸ ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਾਫੀ ਸੰਗੀਨ ਜਿਹੜੇ ਮੁਕਦਮੇ ਦਰਜ ਹਨ ਮੰਗਲ ਦੇ ਉੱਤੇ 26 ਪਰਚੇ ਆਲਰੇਡੀ ਹੀ ਵੱਖ-ਵੱਖ ਸਟੇਟਸ ਦੇ ਵਿੱਚ ਦਰਜ ਹਨ ਅਤੇ ਰਾਜਵੀਰ ਤੇ ਉੱਤੇ ਤਿੰਨ ਮੁਕਦਮੇ ਜਿਹੜੇ ਵੱਖ-ਵੱਖ ਸਟੇਟਸ ਦੇ ਜਿਹੜੇ ਦਰਜ ਹਨ ਕੁੱਲ ਮਿਲਾ ਕੇ ਇਹਨਾਂ ਤੇ ਜਿਹੜੇ 26 ਮੁਕਦਮੇ ਆਊਟ ਆਫ ਸਟੇਟ ਦੇ ਹਨ ਅੱ체 10 ਮੁਕਦਮੇ ਜਿਹੜੇ ਇਸ ਆਪਣੇ ਪੰਜਾਬ ਦੇ ਵਿੱਚ ਹੀ ਦਰਜ ਹਨ ਆ इस ये दोव दोषियों की अरैस न काफ़ी ज़्यादा मुकदमे साढ़े ट्रेस हो गए हैं जिदा कि तेरह अक्टूबर इस साल के हरगोबिंद नगर फगवाड़े के गोल्ड चीन इन्होंने स्नैच की सत्त नवंबर दो हज़ार चौबीस के हशियारपुर रोड फगवाड़े भी इन्होंने एक लेडी तो गोल्ड चीन स्नैच की छब्बीस नवंबर दो हज़ार चौबीस अरबन एसटेट विचों ਫਗਵਾੜੇ ਵਿੱਚੋਂ ਇੱਕ 골ਡ ਚੇਨ ਇੱਕ ਲੈਡੀ ਕੋਲੋਂ ਸਨੇਚ ਕੀਤੀ ਸੀ 29 ਨਵੰਬਰ 2024 ਵਿੱਚ ਚਾਹਨ ਲਗਰ 골ਡ ਚੇਨ ਜਿਹੜੀ ਮੰਗਲ ਸੂਤਰ ਵੀ ਸਨੇਚ ਕੀਤਾ ਸੀ ਇਸ ਤੋਂ ਇਲਾਵਾ ਕਮਿਸ਼ਨਰੇਟ ਲੁਧਿਆਣੇ ਦੇ ਵਿੱਚ ਵੀ 13 ਅਕਤੂਬਰ ਇਸ ਸਾਲ ਦੇ ਵਿੱਚ ਹੀ ਇਹਨਾਂ ਨੇ ਇੱਕ ਲੈਡੀ ਕੋਲੋਂ 골ਡ ਚੇਨ ਜਿਹੜੀ ਸਨੇਚ ਕੀਤੀ ਸੀ 22 ਅਕਤੂਬਰ ਨੂੰ ਵੀ ਇਹਨਾਂ ਨੇ ਇੱਕ ਜਿਹੜੀ 골ਡ ਚੇਨ ਕਨਵੈਂਟ ਸਕੂਲ ਜਿਹੜਾ ਥਾਣਾ ਨੰਬਰ 5 ਲੁਧਿਆਣੇ 'ਚ ਪੈਂਦਾ ਹੈ ਉਹਦੇ ਕੋਲੋਂ ਇਹਨਾਂ ਨੇ 골ਡ ਚੇਨ ਸਨੇਚ ਕੀਤੀ ਸੀ तीह अक्तूबर न सेक्रेट हार्ट स्कूल सराबा नगर वो इन्होंने जरा एक पलसर मोटरसाइकिल चोरी किया जो कि इन्होंने इस वारदात के भी वर्त्या गया सी का। जो कि इस वारदात इन फटे जाने पलसर दो सौ सीसी वाला मोटरसाइकिल भी रिकवर होया मंगलसूत्र के दो जी चेना इन्होंने स्नैच की भी असं रिकवर कर लिया है इस तुं तो अलावा एक इना दा स्नैचिंग का मुकदमा रोपड़ी दर्ज होया है थााणा नंगल के हिमाचल प्रदेश के थाणा नालागढ़ के अठाई नवंबर को एक स्नैचिंग की लेडी को गोल्ड्रेन इन्होंने स्नैच की जड़ा पूछगिछ एक गल भी सामने आई है कि ये लोगों ने एक अपना गैंग बनाया है गैंग टोटल तकरीबन छिहत्तर मुकदमे टोटल गैंग के उत्ते स्नैचिंग दर्ज हैं ਮੋਡਸ ਆਪਰੇਂਡੀ ਸੀਗਾ ਕਿ ਇੱਕ ਇਲਾਕੇ ਵਿੱਚ ਕੁਝ ਸਨਾਚਿੰਗਸ ਕਰਕੇ ਇਮੀਡੀਏਟਲੀ ਸਲਾਸ਼ ਕੀਤਾ ਹੋਇਆ ਜਿਹੜਾ ਜੋ ਵੀ ਵੈਲਿਊਏਬਲਸ ਹੈਗੇ ਆ ਇਮੀਡੀਏਟਲੀ ਇਹ ਕਿਸੇ ਬੰਦੇ ਰਾਹੀਂ ਵਾਪਸ ਸ਼ਾਮਲੀ ਆਪਣੇ ਜਿਹੜੇ ਅਕੰਪਲਿਸਸ ਹੈ ਉਹਨਾਂ ਕੋਲ ਭੇਜਦੇ ਸੀਗੇ ਅਤੇ ਫਿਰ ਮੁੜ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਿਹੜੀ ਇਹ ਸਨਾਚਿੰਗ ਦੀ ਵਾਰਦਾਤ ਕਰਦੇ ਸੀਗੇ ਅਸਰ ਕਿੰਨੇ ਕਹਾਂ ਦੇ ਜੁੜੇ ਸੀਗੇ ਗੈਂਗ ਦੇ ਨਾਲ ਇਸ ਗੈਂਗ ਦੇ ਵਿੱਚ ਜਿਹੜੀ ਇਨੀਸ਼ੀਅਲ ਪੜਤਾਲ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਫਿਗਰ ਹੋਇਆ ਕਪੂਰਥਲਾ ਪੁਲਿਸ ਵੱਲੋਂ ਇੱਕ ਸਪੈਸ਼ਲ ਟੀਮ ਜਿਹੜੀ ਨਿਯੁਕਤ ਕਰਕੇ ਜਿਹੜੀ ਸ਼ਾਮਲੀ ਚਿਲੇ ਵਿੱਚ ਭੇਜ ਦਿੱਤੀ ਗਈ ਹੈ ਜਿਹਦੇ ਵਿੱਚ ਡੂੰਘਾਈ ਨਾਲ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ ਇਹਦੇ ਗੈਂਗ ਮੈਂਬਰਸ ਚ ਇਹਨਾਂ ਨੇ ਇੱਥੇ ਕ੍ਰਾਈਮ ਕੀਤਾ ਹੈਗਾ ਅਤੇ ਜੋ ਇਹਨਾਂ ਨੇ ਸਨੇਚਿੰਗਸ ਚ ਜਿਹੜੇ ਵੈਲਿਊਏਬਲ ਸਨੇਚ ਕੀਤੇ ਆ ਉਹਨਾਂ ਦੀ ਵੀ ਰਿਕਵਰੀ ਹੋਊਗੀ ਜਿਹੜਾ ਸਮਾਨ ਸਨੇਚ ਕਰਦੇ ਸੀਗੇ ਉੱਥੇ ਜਾ ਕੇ ਵੇਚ ਦਿੰਦੇ ਸੀਗੇ ਜਾਂ ਡਰੱਗ ਲਈ ਯੂਜ਼ ਕਰਦੇ ਸੀ ਕਿਸ ਚੀਜ਼ ਲਈ ਕਰਦੇ ਇਹਨਾਂ ਦਾ ਕੁਝ ਸਾਹਮਣੇ ਆਇਆ ਤੇ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਸਾਡੀ ਟੀਮਸ ਆਲਰੇਡੀ ਸ਼ਾਮਲੇ ਦੇ ਵਿੱਚ ਡੂੰਘਾਈ ਨਾਲ ਯੂਪੀ ਪੁਲਿਸ ਦੇ ਨਾਲ ਰਲ ਕੇ ਇੱਕ ਵਧੀਆ ਜਿਹੜੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਜਿੱਦਾਂ ਹੀ ਤਫ਼ਤੀਸ਼ ਦੀ ਜਿਹੜੀ ਡਿਟੇਲ ਸਾਹਮਣੇ ਆਉਂਦੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਇਹ ਲੋਕਲ ਵੀ ਕਿਸੇ ਤੋਂ ਇਨਫੋਰਮੇਸ਼ਨ ਲੈਂਦੇ ਕੋਈ ਲੋਕਲ ਵੀ ਲਿੰਕ ਹੈ ਵੀ ਨਾ ਕਿਸੇ ਆ ਬੇਸਿਕਲੀ ਇਹ ਏਰੀਆ ਆਪਣਾ ਚੇਂਜ ਕਰਦੇ ਰਹਿੰਦੇ ਸੀ ਤੇ ਇਹ ਗੁਰੇਸ ਕਰਦੇ ਸੀ ਕਿ ਲੋਕਲ ਕਿਸਰਾਲ ਕੰਟੈਕਟ ਬਣਾਉਂ ਸਰ ਮੰਗਲ ਦੇਵ ਤੇ ਜਿਹੜੇ ਥੱppi ਮਾਮਲੇ ਦੱਸਿਆ ਹੈ ਨੀਰ ਬਾਈ 3-4 ਸਾਲਾਂ ਤੋਂ ਜ਼ਿਆਦਾ ਸਟਾਰਟਿੰਗ ਉਹਦੇ ਚ 2015 ਦਾ ਕੇਸ ਹੈ ਉਸ ਟਾਈਮ ਤੋਂ ਇਹ ਨੇ ਸਟਾਰਟ ਹੋਇਆ ਜਾਂ ਉਸ ਤੋਂ ਪਹਿਲੇ ਕੁਝ ਇਦਾਂ ਦੇ ਮਾਮਲੇ ਹੋ ਗਏ ਇਨਵੈਸਟੀਗੇਸ਼ਨ ਨਹੀਂ ਟੂ ਦਾ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਕਲੀਅਰਲੀ ਨਹੀਂ ਦੱਸ ਸਕਦੇ ਸਰ ਇਹਨਾਂ ਨੂੰ ਇਹਨਾਂ ਨੂੰ ਟ੍ਰੇਸ ਕਿੱਦਾਂ ਕੀਤਾ ਹੈ ਇਹਨਾਂ ਨੂੰ ਜਿਵੇਂ ਕਿ ਮੈਂ ਦੱਸਿਆ ਹਿਊਮਨ ਇੰਟੈਲੀਜੈਂਸ ਅਤੇ ਸੀਸੀਟੀਵੀ ਫੁਟੇਜਸ ਨੂੰ ਟਰੈਕ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਹੈਗਾ ਆ ਇਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਜੱਜ ਸਾਹਿਬ ਕੋਲ ਪੇਸ਼ ਕਰਕੇ ਜਿਹੜਾ ਇਹਨਾਂ ਦਾ ਚਾਰਜ ਦਿੰਦਾ ਸੀ ਰਿਮਾਂਡ ਵੀ ਲੈ ਲਿਆ ਹੈਗਾ ਤਾਂ ਇਹਨਾਂ ਦੀ ਹੋਰ ਹੋਰ ਡੂੰਘਾਈ ਨਾਲ ਜਿਹੜੀ ਜਿਹੜੀ ਪੁੱਛ ਪੜਤਾਲ ਕਰਕੇ ਤਫ਼ਤੀਸ਼ ਨੋਕੇ ਬਤਾਵਾਂ। ਕਿ ਕਿੰਨੀ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖ਼ਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ